ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। SIDHU FAMILY VLOGS ਵਿੱਚ ਤੁਹਾਡਾ ਸਵਾਗਤ ਹੈ। ਤੇ ਜਿਹੜੇ ਤੇ ਆਪਣੇ ਨਵੇਂ ਵੀਵਰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੇ ਅੱਜ ਫੇਰ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਤੁਹਾਡੇ ਲਈ ਸੂਟ। ਤੇ ਆਪਾਂ ਕਰਦੇ ਸਟਾਰਟ। ਇਹ ਹੈਗੇ ਆਪਣੇ ਕਾਟਨ ਦੇ ਦੁਪੱਟੇ ਵਾਲੇ ਸੂਟ। ਇੱਕ ਤੁਹਾਨੂੰ ਮੈਂ ਖੋਲ ਕੇ ਵਿਖਾ ਦਿੰਦੀ ਹਾਂ। ਬਹੁਤ ਹੀ ਸੋਹਣੇ ਤੇ ਬਹੁਤ ਹੀ ਕਾਟਨ ਜਿਹੜੀ ਬਹੁਤ ਹੀ ਸੌਫਟ ਆ ਤੇ ਪਿਓਰ ਕਾਟਨ ਦੇ ਆ। ਨਾਲ ਥੋੜਾ ਜਿਹਾ ਹੈਂਡ ਵਰਕ ਦਾ ਟੱਚ ਆ, ਸਿੱਪੀ ਵਰਕ ਦਾ ਨਾਲ ਟੱਚ ਹੋਇਆ ਹੈਂਡ ਵਰਕ ਦਾ, ਤੁਸੀਂ ਵੇਖ ਸਕਦੇ ਹੋ। ਤੇ ਇਹ ਆਪਣਾ ਬੈਕ ਵੀ ਜਿਹੜਾ ਵਾ ਨਾ, ਇਹ ਲਾਈਨ ਵਾਲਾ ਇਸ ਤਰ੍ਹਾਂ ਬਣਿਆ ਡਿਜ਼ਾਈਨ, ਠੀਕ ਹੈ। ਤੇ ਨਾਲ ਜਿਹੜੀ ਬਾਟਮ ਹੈ ਇਹ ਆਊਗੀ ਪਲੇਨ, ਤੇ ਦੁਪੱਟਾ ਵੀ ਜਿਹੜਾ ਆਪਣਾ ਉਹ ਵੀ ਡਿਜ਼ਾਈਨਰ ਬਣਿਆ ਤੇ ਬਹੁਤ ਹੀ ਖੁੱਲਾ ਡੁੱਲਾ 2.5 ਮੀਟਰ ਦੁਪੱਟਾ ਆਊਗਾ। ਦੇਖ ਸਕਦੇ ਤੁਸੀਂ, ਛੋਟਾ ਨਹੀਂ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਵਾ 2.5 ਮੀਟਰ ਦਾ ਤੇ ਪਿਓਰ ਕਾਟਨ ਦੇ ਸੂਟ ਹੋਣਗੇ। ਤੇ ਪ੍ਰਾਈਜ਼ ਇਹਨਾਂ ਦਾ ਸਿਰਫ 650 ਰੁਪਇਆ। 650 ਦੇ ਵਿੱਚ ਤੁਹਾਨੂੰ ਇਹ ਜਿਹੜੇ ਸੂਟ ਆ, ਕਲਰ ਤੁਹਾਨੂੰ ਮੈਂ ਚੈੱਕ ਕਰਵਾ ਦਿੰਨੀ ਆ, ਖੋਲ ਕੇ ਤੁਹਾਨੂੰ ਵਿਖਾਤਾ, ਹੁਣ ਬਾਕੀ ਖੋਲੂੰਗੀ ਨਹੀਂ। ਇੱਕ ਆਹ ਕਲਰ ਜੇ, ਇਹਦੀ ਬਾਟਮ, ਤੇ ਇਹ ਹੈਗਾ ਆਪਣਾ ਕਰੀਮ ਕਲਰ। ਤੇ ਤੁਸੀਂ ਸਕਰੀਨਸ਼ਾਟ ਲੈ ਕੇ ਤੇ WhatsApp number ਤੇ ਭੇਜ ਸਕਦੇ ਹੋ। WhatsApp number ਤੇ ਕਨੈਕਟ ਕਰਕੇ ਤੇ ਤੁਸੀਂ ਗੱਲ ਕਰ ਸਕਦੇ ਹੋ। ਤੇ ਇਹਦੇ ਜਿਹੜਾ ਵੇਖੋ ਬਹੁਤ ਹੀ ਪਿਆਰਾ ਗਲੇ ਤੇ ਨੈਕ ਤੇ ਸਾਰਾ ਜਿਹੜਾ ਹੈਂਡ ਵਰਕ ਹੋਇਆ ਵਾ ਤੇ ਡਿਜ਼ਾਈਨ ਇਹਨਾਂ ਦੇ ਅਲੱਗ-ਅਲੱਗ ਆ। ਆਹ ਦੇਖੋ, ਇਹਦੇ ਪਿੱਛੇ ਬੂਟੀ ਦਾ ਕੰਮ ਆ ਤੇ ਇਹਦਾ ਅੱਗੇ ਫਰੰਟ ਇਸ ਤਰ੍ਹਾਂ ਤੇ ਸਾਈਡ ਤੇ ਵੀ ਨਾਲ ਬੂਟੀ ਆ ਤੇ ਬੈਕ ਇਹਦੇ ਬੂਟੀ ਆ, ਬੈਕ ਵੀ ਬੂਟੀ ਇਹਦੇ, ਠੀਕ ਆ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਭੇਜ ਕੇ ਤੇ ਤੁਸੀਂ ਮੰਗਵਾ ਸਕਦੇ ਹੋ। ਜੇ ਤੁਸੀਂ ਸਟਿਚ ਕਰਵਾਉਣੇ ਹੋਣ ਤੇ ਤੁਸੀਂ WhatsApp ਤੇ ਮੈਸੇਜ ਕਰਕੇ ਗੱਲ ਕਰ ਸਕਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਜੇ ਤੁਸੀਂ ਉਸ ਤਰ੍ਹਾਂ ਲੈਣੇ ਹੋਣ ਉਸ ਤਰ੍ਹਾਂ ਵੀ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੇ WhatsApp ਤੇ ਭੇਜ ਦਿਓ। ਤੇ ਇੱਕ ਹੈਗਾ ਆਪਣੇ ਕੋਲ ਇਹ ਕਲਰ, ਇਹਦੀ ਬਾਟਮ ਇਹ ਸੇਮ ਹੀ ਇਹੀ ਆ, ਇਸ ਤਰ੍ਹਾਂ ਇਹਦੇ ਨੈਕ ਤੇ ਬਣਿਆ ਵਾ ਹੈਂਡ ਵਰਕ ਤੇ ਇਹ ਇਹਦਾ ਦੁਪੱਟਾ। ਤੇ ਪੰਜਵਾਂ ਕਲਰ ਹੈਗਾ ਆਪਣੇ ਕੋਲ ਪਰਪਲ। ਤਾਂ ਮੈਂ ਖੋਲ ਕੇ ਵਿਖਾ ਦਿੰਦੀ, ਇਹਦਾ ਥੋੜਾ ਜਿਹਾ ਡਿਜ਼ਾਈਨ ਜਿਹੜਾ ਉਹ ਅਲੱਗ ਆ ਤੇ ਪ੍ਰਾਈਜ਼ ਇਹਦਾ ਵੀ ਉਹੀ ਆ, ਠੀਕ ਆ। ਆ ਵੇਖੋ, ਇਹਤੇ ਆਰੀ ਦਾ ਵਰਕ ਹੋਇਆ ਵਾ ਉੱਪਰ, ਬਾਕੀ ਇਹ ਪ੍ਰਿੰਟ ਆ ਸਾਰਾ। ਤੇ ਲੈਂਥ ਦੀ ਕੋਈ ਇਸ਼ੂ ਨਹੀਂ ਆ, 44 45 ਤੱਕ ਜਿਹੜੀ ਲੈਂਥ ਆ ਇਹਨਾਂ ਦੀ ਬਣ ਸਕਦੀ ਆ। ਤੇ ਪਿਓਰ ਕਾਟਨ ਦੇ ਸੂਟ ਆ, ਕੋਈ ਨਹੀਂ ਆ ਕਿ ਪ੍ਰਾਈਜ਼ ਵੇਖ ਕੇ ਤੁਸੀਂ ਕਹੋ ਕਿ ਨਾਰਮਲ ਆ।
ਇਹਨਾਂ ਦਾ ਪ੍ਰਾਈਸ ਬਹੁਤ ਹੀ ਘੱਟ ਆ, 650 ਰੁਪਿਆ। ਸ਼ਿਪਿੰਗ ਤੁਸੀਂ ਐਕਸਟਰਾ ਕੋਈ ਨਹੀਂ ਦੇਣੀ, ਸ਼ਿਪਿੰਗ ਚਾਰਜਸ ਵਿੱਚ ਹੀ ਆ। ਇਹਦਾ ਦੁਪੱਟਾ ਵੇਖੋ ਕਿੰਨਾ ਸੋਹਣਾ ਬਣਿਆ। 2.5 ਮੀਟਰ ਦੇ ਖੁੱਲੇ ਡੁੱਲੇ ਦੁਪੱਟੇ ਆ, ਛੋਟੇ ਨਹੀਂ ਹੈਗੇ ਦੁਪੱਟੇ। ਵੇਖੋ, ਮੈਂ ਤੁਹਾਨੂੰ ਫੜ ਕੇ ਦਿਖਾ ਦਿੰਦੀ ਹਾਂ। 2.5 ਮੀਟਰ ਦੇ ਜਿਹੜੇ ਆ ਖੁੱਲੇ ਡੁੱਲੇ ਦੁਪੱਟੇ ਆ। ਬਹੁਤ ਹੀ ਸੋਹਣਾ ਆ ਸੂਟ ਹੈ। ਤੇ ਚਲੋ ਜੀ, ਵਧੀਆ ਲੱਗੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਣੇ ਕੋਲ WhatsApp ਭੇਜ ਕੇ ਮੰਗਵਾ ਸਕਦੇ ਹੋ। ਤੇ ਤੁਸੀਂ ਆਪਣੇ ਜਿਹੜੇ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਆਪਾਂ ਨੂੰ ਆਰਡਰ ਕਰਵਾ ਦਿਓ। ਇਹ ਆਪਣੇ ਕਾਟਨ ਦੇ ਸੂਟਾਂ ਦੀ, ਤੇ ਹੁਣ ਆਪਾਂ ਜਿਹੜੇ ਵਰਕ ਵਾਲੇ ਸੂਟ ਉਹ ਦੂਸਰੀ ਵੀਡੀਓ ਅਪਲੋਡ ਕਰਾਂਗੇ। ਚਲੋ ਜੀ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।